ਅੱਜ ਤੋਂ ਬਾਅਦ ਕਿਸੇ ਨੇ ਬੇਚਰਾਗ ਨਹੀਂ ਕਹਿਣਾ, ਕਿਸੇ ਨੇ ਬੀੜੇ ਸਵਾ ਨਹੀਂ ਕਹਿਣਾ। ਜੇ ਕਹਿਣਾ ਕਿਸੇ ਨੇ ਤਾਂ ਉਹ ਸਾਡੇ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਪਿੰਡ ਆ, ਇਹ ਅੱਜ ਤੋਂ ਬੇਗਮਪੁਰੇ ਦੇ ਨਾਂ ਨਾਲ ਜਾਣਿਆ ਜਾਊਗਾ। ਸੋ ਜਿਹੜੇ ਬੇਗਮਪੁਰੇ ਦੀ ਗੱਲ ਸ੍ਰੀ ਗੁਰੂ ਰਵਿਦਾਸ ਨੇ ਕੀਤੀ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੇ ਪ੍ਰਸੰਨ, ਕਿ ਇਹੋ ਜਿਹਾ ਰਾਜ ਤੇ ਇਹੋ ਜਿਹਾ ਪਿੰਡ ਹੋਵੇ ਜਿੱਥੇ ਕੋਈ ਗਮ ਨਾ ਹੋਵੇ, ਉਹ ਪਿੰਡ ਇਸ ਪਿੰਡ ਦੇ ਵਿੱਚ ਵਸਾਇਆ ਜਾਊਗਾ। ਇਹ ਤੁਸੀਂ ਦੇਖ ਲਓ, ਜਿੱਥੋਂ ਚੱਲ ਕੇ ਆਇਆ ਉੱਥੋਂ ਜ਼ਮੀਨ ਸ਼ੁਰੂ ਹੋ ਕੇ ਦੂਜੇ ਪਾਸੇ ਧਰਤੀ ਨਾਲ ਰੱਬ ਥੱਲੇ ਲੱਗ ਜਾਂਦਾ, ਇੱਥੇ ਤੱਕ ਇਹ ਜ਼ਮੀਨ ਆ ਜਿਹੜੀ ਬੈਂਦੜ ਪਈ ਆ। ਤੇ ਇਹ ਸਿਰਫ 95 ਕਿੱਲੇ ਜ਼ਮੀਨ ਆ। ਦੂਜੇ ਪਾਸੇ ਜੇ ਸਾਡੀ ਜਨਤਾ ਵੱਧਦੀ ਆ, ਆਉਣ ਵਾਲੇ 2 ਮਹੀਨੇ ਦੇ ਵਿੱਚ ਪਿੰਡਾਂ ਚੋਂ ਲਿਸਟਾਂ ਵੱਧਦੀਆਂ ਨੇ, ਲੋਕ ਹੋਰ ਵੱਡੀ ਗਿਣਤੀ ਚ ਆਉਂਦੇ ਨੇ, ਇਹ ਕਾਫਲਾ ਹੋਰ ਵੱਧਦਾ ਤਾਂ ਨਾਲ ਆਹ ਜਿਹੜਾ ਬੀੜ ਪਈ ਆ, 650 ਏਕੜ ਪਈ ਆ, ਜਿਹਦੇ ਚ ਸਿਰਫ ਗਊਆਂ ਵੱਧਦੀਆਂ ਨੇ। ਜਿੱਥੇ ਇੱਥੇ ਧੱਕਾ ਹੋਇਆ, ਉੱਥੇ ਇਹ ਜਿਹੜੀ ਬੀੜ ਬਣਾ ਕੇ ਵੀ ਸਾਡੇ ਲੋਕਾਂ ਦੇ ਨਾਲ ਧੱਕਾ ਕੀਤਾ। ਕਹਿੰਦੇ ਇੱਥੇ ਬਾਰਾਸਿੰਗੇ ਫਿਰਦੇ ਨੇ, ਜੰਗਲੀ ਜਾਨਵਰ ਰੱਖੇ ਹੋਏ ਨੇ, ਪਰ ਸਿਰਫ ਗਊਆਂ ਛੱਡ ਕੇ ਉਹਨਾਂ ਦਾ ਦੁੱਧ ਪੀਤਾ ਜਾ ਰਿਹਾ ਤੇ ਕਦੇ ਜ਼ਮੀਨ ਪੱਟਣ ਦੀ ਨੌ ਨਹੀਂ ਕੀਤੀ।